ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਤਹਿ ਦਿਲੋਂ ਧੰਨਵਾਦ। ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ ਜਿਹੜੇ ਇਹਨਾਂ ਦੀ ਰੇਂਜ ਹੈਗੀ ਆ 300 ਰੁਪਏ ਤੇ ਦੁਪੱਟਾ ਇਹਨਾਂ ਦੇ ਨਾਲ ਰਹਿਣ ਵਾਲਾ। ਕੈਮਰਿਕ ਦਾ ਇਹ ਸੂਟ ਹੋਏਗਾ, ਪਰ ਇਹ 100% ਕੈਮਰਿਕ ਕਾਟਨ ਨਹੀਂ ਹੁੰਦੀ, ਇਹਦੇ ਵਿੱਚ 20% ਮਿਕਸ ਹੁੰਦਾ ਕੱਪੜਾ। ਤੇ ਇਹ ਦੇਖੋ, ਸੂਟ ਬਹੁਤ ਹੀ ਜ਼ਿਆਦਾ ਪਿਆਰਾ। ਦੇਖੋ, ਇਹ ਹੈਗੀ ਆ ਜਿਹੜੀ ਇਹਦੀ ਸ਼ਰਟ, ਗਲੇ ਦੇ ਉੱਪਰ ਇਸ ਤਰ੍ਹਾਂ ਪੱਟੀ ਆਏਗੀ, ਕੱਪੜਾ ਜਿਹੜਾ ਸੌਫਟ ਹੋਏਗਾ ਬਹੁਤ। ਤੇ ਆਹ ਹੋਏਗਾ ਇਸ ਦਾ ਦੁਪੱਟਾ, ਕਾਟਨ ਮਲ ਦਾ ਇਹਦਾ ਦੁਪੱਟਾ ਹੋਏਗਾ 2 ਮੀਟਰ ਦਾ। ਤੇ ਆਹ ਹੈਗੀ ਹੈ ਜੀ ਇਹਦੀ ਬਾਟਮ ਤੇ ਆਹ ਹੈਗੀ ਸ਼ਰਟ ਤੇ ਆਹ ਹੈਗਾ ਦੁਪੱਟਾ। ਹਾਂਜੀ, ਆਹ ਹੈਗਾ ਇਹਦਾ ਸੈਕਿੰਡ ਕਲਰ ਤੇ ਆਹ ਹੈਗਾ ਜੀ ਇਹਦਾ ਦੁਪੱਟਾ। ਇਸ ਤਰ੍ਹਾਂ ਦੀ ਹੀ ਗ੍ਰੀਨ ਬਾਟਮ ਹੋਏਗੀ ਇਹਦੇ ਨਾਲ, ਜਿੱਦਾਂ ਤੁਹਾਨੂੰ ਪਹਿਲਾਂ ਦਿਖਾਈ ਸੀ। ਦੇਖੋ। ਹਾਂਜੀ, ਆਹ ਹੈਗਾ ਨੈਕਸਟ ਕਲਰ। ਇਹਦੀ ਜਿਹੜੀ ਬਾਟਮ ਹੋਏਗੀ ਉਹ ਪਿੰਕ ਹੋਏਗੀ ਤੇ ਆਹ ਵਾਲਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਕਾਟਨ ਮਲ ਦਾ। ਹਾਂਜੀ, ਆਹ ਹੈਗਾ ਨੈਕਸਟ ਕਲਰ। ਆਹ ਵਾਲੀ ਇਸ ਦੀ ਬਾਟਮ ਰਹੇਗੀ ਤੇ ਨਾਲ ਹੀ ਆਹ ਵਾਲਾ ਦੁਪੱਟਾ। ਹਾਂਜੀ, ਆਹ ਹੈਗਾ ਨੈਕਸਟ ਆਰਟੀਕਲ। ਇਹਦਾ ਰੇਟ ਵੀ ਹੈ ਜਿਹੜਾ 300 ਰੁਪਏ ਰਹਿਣ ਵਾਲਾ। ਗਲੇ ਦੇ ਉੱਪਰ ਇਸ ਤਰ੍ਹਾਂ ਪੱਟੀ ਆਏਗੀ, ਉੱਪਰ ਬਟਨ ਦਿੱਤੇ ਹੋਣਗੇ। ਦੇਖੋ, ਆਹ ਵਾਲਾ ਦੁਪੱਟਾ ਹੋਏਗਾ ਇਹਦੇ ਨਾਲ, ਦੇਖੋ, ਤੇ ਆਹ ਵਾਲੀ ਬਾਟਮ ਹੋਏਗੀ ਇਹਦੇ ਨਾਲ। ਤੁਹਾਨੂੰ ਇਹ ਲੈਸ ਮਿਲੇਗੀ, ਤੁਸੀਂ ਲਗਵਾਉਣਾ ਚਾਹੁੰਦੇ ਹੋ ਜਾਂ ਨਹੀਂ, ਇਹ ਤੁਹਾਡੀ ਮਰਜ਼ੀ ਹੈ। ਹਾਂਜੀ, ਆਹ ਹੈਗਾ ਨੈਕਸਟ ਕਲਰ। ਆਹ ਹੈਗਾ ਜੀ ਨੈਕਸਟ ਕਲਰ। ਆਹ ਹੈਗਾ ਜੀ ਨੈਕਸਟ ਕਲਰ। ਹਾਂਜੀ, ਨੈਕਸਟ ਆਰਟੀਕਲ ਇਹ ਵਾਲਾ, ਇਹਦਾ ਰੇਟ ਵੀ 300 ਰੁਪਏ ਵਿਦ ਦੁਪੱਟਾ। ਗਲੇ ਦੇ ਉੱਪਰ ਇਸ ਤਰ੍ਹਾਂ ਪੱਟੀ ਆਏਗੀ ਤੇ ਆਹ ਹੋਏਗਾ ਇਹਦਾ ਦੁਪੱਟਾ। ਆਹ ਤੁਹਾਨੂੰ ਲੇਸ ਵਰਕ ਮਿਲੇਗਾ ਤੇ ਇਹ ਤੁਹਾਨੂੰ ਬਾਟਮ ਮਿਲੇਗੀ। ਜੀ, ਨੈਕਸਟ ਕਲਰ, ਪਿੰਕ ਹੀ ਲਾਈਨਾਂ ਵਾਲੀ ਬਾਟਮ ਹੋਏਗੀ ਇਹਦੇ ਨਾਲ ਤੇ ਆਹ ਹੋਏਗਾ ਦੁਪੱਟਾ। ਹਾਂਜੀ, ਇਹ ਹੈਗਾ ਨੈਕਸਟ ਕਲਰ। ਆਹ ਦੁਪੱਟਾ ਇਹਦੇ ਨਾਲ। ਆਹ ਹੈਗਾ ਜੀ ਇਸ ਦਾ ਲਾਸਟ ਕਲਰ। ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵਾਲੀਆਂ ਵੀਡੀਓ ਨੂੰ ਪਿਆਰ ਦਿੱਤਾ, ਇਸ ਨੂੰ ਵੀ ਪਿਆਰ ਦਿਓ। ਨੀਚੇ ਜੋ ਨੰਬਰ ਦਿੱਤਾ ਗਿਆ ਹੈ, ਉਸ 'ਤੇ ਤੁਸੀਂ ਆਰਡਰ ਕਰ ਸਕਦੇ ਹੋ। ਸ਼ਿਪਿੰਗ ਚਾਰਜ ਐਕਸਟਰਾ ਹੋਣਗੇ। ਧੰਨਵਾਦ ਜੀ।